ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਅਸੀਂ ਇੱਥੇ ਚੱਲੇ ਹਾਂ ਜੀ ਸ਼ਹਿਰ ਜਗਰਾਉਂ ਤੇ ਇੱਥੇ ਅਸੀਂ ਆਏ ਸੀ ਸ਼ੋਪਿੰਗ ਕਰਨ ਤੇ ਆਹ ਟਰਾਈ ਕਰਕੇ ਆਏ ਸੀ। ਇੱਥੇ ਇਹਨਾਂ ਨੇ ਲੋਅਰ ਟੀ ਸ਼ਰਟ ਲੈਣੀ ਸੀ ਤੇ ਦੇਖ ਰਹੇ ਸੀ, ਕਹਿੰਦੇ ਵੀ ਹਨਾ ਲੰਬਾਈ 'ਚ ਜ਼ਿਆਦਾ ਇੱਕ ਲੂਜ ਆ ਥੋੜ੍ਹਾ ਜਿਹਾ। ਫਿਰ ਮੈਂ ਕਿਹਾ ਚੱਲ ਹੋਰ ਦੇਖ ਲੈਂਦੇ ਹਾਂ ਤੇ ਅਸੀਂ ਇੱਥੇ ਦੇਖ ਰਹੇ ਸੀ ਤੇ ਲੋਅਰ ਉਹਨਾਂ ਨੇ ਕੱਢਤੇ ਸੀ, ਕਹਿੰਦੇ ਟੀ ਸ਼ਰਟ ਫਿਰ ਮੈਚ ਕਰਕੇ ਦੇ ਦਾਂਗੇ, ਪਹਿਲਾਂ ਤੁਸੀਂ ਲੋਅਰ ਪਸੰਦ ਕਰ ਲਓ। ਤੇ ਜਗਰਾਉਂ ਆਏ ਸੀ ਅਸੀਂ ਤੇ ਇੱਥੇ ਬਸ ਅਸੀਂ ਸਿਲੈਕਟ ਕਰੀ ਜਾਂਦੇ ਸੀ ਤੇ ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਵੀ ਕਿਹੜਾ ਹੈ ਨਾ ਵੀ ਸਹੀ ਲੱਗਦਾ। ਤੇ ਇੱਥੇ ਰਿਸ਼ੂ ਨੂੰ ਵੀ ਦਵਾਉਣਾ ਸੀ ਆਪਾਂ ਤੇ ਰਿਸ਼ੂ ਕਹਿੰਦਾ ਵੀ ਮੈਂ ਆਪੇ ਦੇਖੂੰਗਾ, ਕਹਿੰਦਾ ਵੀ ਪਹਿਲਾਂ ਤੁਸੀਂ ਆਪ ਲੈ ਲਓ। ਤੇ ਇਹਦੇ ਡੈਡੀ ਨੇ ਲੈਣੇ ਸੀ ਦੋ ਤਿੰਨ ਸੂਟ ਤੇ ਫਿਰ ਸਾਨੂੰ ਹੈ ਨਾ ਇੱਥੋਂ ਇੱਕੋ ਹੀ ਸੂਟ ਪਸੰਦ ਆਇਆ ਤੇ ਇਹਦੇ ਡੈਡੀ ਕਹਿੰਦੇ ਵੀ ਮੈਂ ਇੱਕੋ ਹੀ ਲੈਣਾ ਹੈ, ਅੱਗੇ ਦੇਖ ਲਾਂਗੇ। ਮੈਂ ਕਿਹਾ ਚੱਲ ਠੀਕ ਹੈ। ਤੇ ਫਿਰ ਅਸੀਂ ਬਸ ਇੱਥੇ ਇੱਕ ਸੂਟ ਸਿਲੈਕਟ ਕਰ ਲਿਆ ਸੀ। ਪਹਿਲਾਂ ਲੋਅਰ ਦੇਖਿਆ ਨਾ, ਪਹਿਲਾਂ ਸਾਨੂੰ ਪਸੰਦ ਨਹੀਂ ਆਏ। ਪਹਿਲਾਂ ਕਹਿੰਦੇ ਪੋਕਟ ਵਾਲੇ ਲੈਣੇ ਆ, ਫਿਰ ਕਹਿੰਦੇ ਨਹੀਂ ਪੋਕਟ ਵਾਲੇ ਨਹੀਂ ਲੈਣੇ, ਵੀ ਆਪਾਂ ਹੈ ਨਾ ਦੂਸਰੀ ਜਿੱਪ ਵਾਲੇ ਲੈਵਾਂਗੇ, ਸਾਈਡ 'ਤੇ ਜਿਹੜੀ ਜਿੱਪ ਹੁੰਦੀ ਹੈ ਬਸ ਜਿਵੇਂ ਪੈਂਟ ਦੇ ਹੁੰਦੇ ਆ। ਤੇ ਬਸ ਹੈ ਨਾ ਫਿਰ ਮੈਂ ਕਿਹਾ ਚੱਲ ਠੀਕ ਆ। ਤੇ ਉਹ ਕਹਿੰਦੇ ਵੀ ਟੀ ਸ਼ਰਟ ਆ ਫਿਰ ਤੁਹਾਨੂੰ ਦੇ ਦਾਂਗੇ, ਪਹਿਲਾਂ ਤੁਸੀਂ ਲੋਅਰ ਪਸੰਦ ਕਰੋ। ਫਿਰ ਉਹ ਟੀ ਸ਼ਰਟਾਂ ਦਿਖਾਉਣ ਲੱਗ ਗਏ ਤੇ ਅਸੀਂ ਲੋਅਰ ਦੇਖ ਲਿਆ ਸੀ ਇੱਕ, ਮੈਂ ਕਿਹਾ ਚੱਲ ਇੱਕ ਪਸੰਦ ਕਰ ਲੈਂਦੇ ਹਾਂ। ਤੇ ਲੋਅਰ ਲੈ ਕੇ ਫਿਰ ਅਸੀਂ ਹੁਣ ਟੀ ਸ਼ਰਟ ਦੇਖਾਂਗੇ। ਤੇ ਇੱਥੇ ਰਿਸ਼ੂ ਸਾਡੇ ਨਾਲ ਆਇਆ ਸੀ ਕਿਉਂਕਿ ਰਿਸ਼ੂ ਨੇ ਵੀ ਕੱਪੜੇ ਲੈਣੇ ਸੀ। ਮੈਂ ਕਿਹਾ ਚੱਲ ਤੂੰ ਨਾਲ ਹੀ ਚੱਲ ਵੜ, ਵੀ ਆਪਦੇ ਪਸੰਦ ਦੇ ਲੈ ਲੇਗਾ, ਨਾਲੇ ਸਾਈਜ਼ ਪਤਾ ਲੱਗ ਜੂ। ਤੇ ਇੱਥੇ ਟੀ ਸ਼ਰਟ ਦਿਖਾਈ ਜਾਂਦੇ ਸੀ ਇਹ ਦੁਕਾਨਦਾਰ। ਤੇ ਪਹਿਲਾਂ ਇਹਨਾਂ ਨੇ ਸਿੰਪਲ ਜੀ ਦਿਖਾਈ ਕੋਟਨ 'ਚ, ਜਿਨ੍ਹਾਂ ਦੇ ਮੂਹਰੇ ਫਰੰਟ ਦੇ ਉੱਪਰ ਹੈ ਨਾ ਥੋੜ੍ਹਾ ਮੋਟਾ ਡਿਜ਼ਾਈਨ ਸੀ। ਤੇ ਫਿਰ ਇਹਨਾਂ ਨੂੰ ਪਸੰਦ ਨਹੀਂ ਆਈ, ਕਹਿੰਦੇ ਨਹੀਂ ਵੀ ਹੋਰ ਦੇਖਾਂਗੇ ਆਪਾਂ। ਤੇ ਫਿਰ ਅਸੀਂ ਇੱਕ ਸੂਟ ਸਿਲੈਕਟ ਕਰ ਲਿਆ ਸੀ। ਫਿਰ ਉੱਥੇ ਆਪਾਂ ਆ ਗਏ ਸੀ ਟੈਚੀ ਵਗੈਰਾ ਲੈਣ ਤੇ ਬਰੀਫਕੇਸ ਲੈਣ, ਉਹ ਲੈ ਲਿਆ। ਫਿਰ ਅੱਗੇ ਆ ਗਏ ਸੀ ਆਪਾਂ ਆਹ ਸ਼ੋਪ ਦੇ ਉੱਪਰ ਕੱਪੜੇ ਦੇ, ਤੇ ਇੱਥੇ ਸੂਟ ਦੇਖਣ ਲੱਗ ਗਏ ਸੀ। ਤੇ ਇੱਥੇ ਫਿਰ ਟੀ ਸ਼ਰਟ ਲੋਅਰ ਤਾਂ ਅਸੀਂ ਸਿਲੈਕਟ ਕਰ ਲਿਆ ਸੀ, ਫਿਰ ਟੀ ਸ਼ਰਟ ਦੇਖੀ ਅਸੀਂ ਇੱਥੇ। ਤੇ ਉੱਥੇ ਅਸੀਂ ਥੋੜ੍ਹੀ ਜਿਹੀ ਹੈ ਨਾ ਮੋਡਰਨ 'ਚ ਲੈ ਲਈ ਸੀ ਪਹਿਲਾਂ ਵਾਲੀ ਸ਼ੋਪ 'ਤੇ, ਤੇ ਇੱਥੇ ਅਸੀਂ ਸਿੰਪਲ ਲੈ ਲਈਆਂ ਸੀ। ਇੱਥੇ ਦੋ ਸੂਟ ਸਿਲੈਕਟ ਕੀਤੇ ਸੀ ਅਸੀਂ ਤੇ ਦੋ ਸੂਟ ਸਿਲੈਕਟ ਕੀਤੇ। ਫਿਰ ਇੱਕ ਰਿਸ਼ੂ ਦਾ ਦੇਖਿਆ ਲੋਅਰ ਟੀ ਸ਼ਰਟ, ਮੈਂ ਕਿਹਾ ਚੱਲ ਇੱਥੇ ਦੇਖ ਲਾ ਵੀ ਜੇ ਪਸੰਦ ਆਉਂਦਾ। ਤੇ ਮੈਂ ਕਿਹਾ ਚੱਲ ਠੀਕ ਆ। ਉਹ ਰਿਸ਼ੂ ਕਹਿੰਦਾ ਚੱਲ ਮੈਂ ਲੈ ਲੈਂਦਾ। ਫਿਰ ਸੂਟ ਲੈ ਕੇ ਅਸੀਂ ਸਾਰੇ ਫਿਰ ਆ ਗਏ ਸੀ ਅਸੀਂ ਇੱਥੇ ਜੁੱਤੀਆਂ ਵਾਲੀ ਦੁਕਾਨ 'ਤੇ, ਕਿਉਂਕਿ ਇਹ ਇਹਦੇ ਡੈਡੀ ਨੇ ਲੈਣੀ ਸੀ ਇੱਥੇ ਹੈ ਨਾ ਜੁੱਤੀ ਬੂਟ ਟਾਈਪ।
ਅਤੇ ਫਿਰ ਪਹਿਲਾਂ ਕਹਿੰਦੇ ਵੀ ਫੀਤਿਆਂ ਤੋਂ ਬਿਨਾਂ ਹੀ ਲੈ ਲੈਂਦੇ ਆਪਾਂ, ਅਤੇ ਫਿਰ ਇਹ ਕਹਿੰਦੇ ਨਹੀਂ ਵੀ ਮੈਂ ਫੀਤਿਆਂ ਵਾਲੀ ਲੈਣੀ। ਮੈਂ ਕਿਹਾ ਚੱਲ ਦੇਖ ਲਓ ਟਰਾਈ ਕਰਕੇ ਜਿਹੜੀ ਤੁਹਾਨੂੰ ਪਸੰਦ ਹੈ। ਅਤੇ ਫਿਰ ਐਂਡ 'ਤੇ ਆ ਕੇ ਇਹਨਾਂ ਨੇ ਬਲੈਕ ਕਲਰ ਦੀ ਲਈ ਸੀ ਅਤੇ ਮੈਂ ਕਿਹਾ ਚੱਲ ਠੀਕ ਹੈ। ਫਿਰ ਆਹ ਵਾਲੀ ਲਈ ਸੀ, ਆਹ ਦੇਖੋ ਜਿਹੜੀ ਹੁਣ ਦਿਖਾ ਰਹੇ ਆ, ਅਤੇ ਇਹ ਪਸੰਦ ਆਈ। ਮੈਂ ਕਿਹਾ ਚੱਲ ਇਹੀ ਲੈ ਲਓ, ਕਿਉਂਕਿ ਫੋਰਮਲ ਪੈਂਟ ਨਾਲ ਹੈ ਨਾ ਜੀਨ ਨਾਲ ਇਹ ਸੋਹਣੀ ਲੱਗਦੀ ਹੈ। ਅਤੇ ਬੂਟ ਵੀ ਇਹਨਾਂ ਕੋਲ ਹੈਗੇ ਸੀ, ਮੈਂ ਕਿਹਾ ਚੱਲ ਵੀ ਜੁੱਤੀ ਵੀ ਲੈ ਲਓ ਇੱਕ। ਅਤੇ ਫਿਰ ਮੈਨੂੰ ਵੀ ਉਹ ਕਹਿੰਦੇ ਵੀ ਤੁਸੀਂ ਵੀ ਲੈ ਲਓ ਕੋਈ ਹੈ ਨਾ ਵੀ ਚੱਪਲ ਵਗੈਰਾ, ਕੋਈ ਸੈਂਡਲ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਲੈਣੇ, ਵੀ ਉਹਨਾਂ ਨੇ ਤੁਸੀਂ ਦੇ ਦਿਓ ਬਸ। ਅਤੇ ਇਹਦੇ ਡੈਡੀ ਕਹਿੰਦੇ ਸੀ ਵੀ ਲੈ ਲੈ ਚੱਪਲ ਵਗੈਰਾ, ਅਤੇ ਮੇਰੀਆਂ ਹੈ ਨਾ ਖਰਾਬ ਹੋ ਰਹੀਆਂ ਸੀ ਚੱਪਲਾਂ, ਤਿਲਕਦੀਆਂ ਸੀ ਪਾਣੀ 'ਚ। ਮੈਂ ਕਿਹਾ ਚੱਲ ਕੋਈ ਨਾ ਵੀ ਤੁਸੀਂ ਲੈ ਲਓ, ਵੀ ਬਾਅਦ 'ਚ ਦੇਖਾਂਗੇ। ਅਤੇ ਫਿਰ ਬਸ ਇਹਨਾਂ ਨੇ ਸਿਲੈਕਟ ਕਰ ਲਈ ਸੀ। ਅਤੇ ਅਸੀਂ ਕਿਉਂ ਜਾ ਰਹੇ ਹਾਂ ਅੱਜ ਹੈ ਨਾ ਸ਼ੋਪਿੰਗ ਕਰਨ, ਤੁਹਾਨੂੰ ਅੱਗੇ ਵੀਡੀਓ 'ਚ ਪਤਾ ਲੱਗ ਹੀ ਜਾਊਗਾ। ਅਤੇ ਗਰਮੀ ਬਹੁਤ ਜ਼ਿਆਦਾ ਸੀ ਅਤੇ ਗਰਮੀ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਸੀ। ਅਤੇ ਬਸ ਫਿਰ ਇਹਨਾਂ ਨੇ ਇਹ ਦਿਖਾਈ ਹੈ ਨਾ, ਅਤੇ ਦੋ ਤਿੰਨ ਅਸੀਂ ਪੀਸ ਦੇਖੇ ਸੀ ਬਲੈਕ ਦੇ ਵਿੱਚ, ਅਤੇ ਫਿਰ ਜਿਹੜੀ ਇਹਨਾਂ ਨੂੰ ਪਸੰਦ ਆਈ ਅਤੇ ਫਿਰ ਇਹਨਾਂ ਨੇ ਟਰਾਈ ਕਰਕੇ ਅਤੇ ਆਪਦੀ ਇੱਕ ਸਿਲੈਕਟ ਕਰ ਲਈ, ਸਿਲੈਕਟ ਕਰਕੇ ਅਸੀਂ ਲੈ ਲਈ ਸੀ ਬਸ। ਅਤੇ ਕਿਉਂਕਿ ਹੈ ਨਾ ਅੱਗੇ ਤੁਹਾਨੂੰ ਵੀਡੀਓ 'ਚ ਪਤਾ ਲੱਗੂਗਾ ਵੀ ਅਸੀਂ ਕਿਸ ਚੀਜ਼ ਕਿਸ ਕਿਸ ਚੀਜ਼ ਦੀ ਸ਼ੋਪਿੰਗ ਕਿਸ ਵਾਸਤੇ ਕੀਤੀ ਆ। ਅਤੇ ਅਸੀਂ ਇੱਕ ਦਿਨ 'ਚ ਸ਼ੋਪਿੰਗ ਕੀਤੀ ਅਤੇ ਸਾਨੂੰ ਸ਼ਾਮ ਦੇ ਹੈ ਨਾ, ਅਸੀਂ ਨੌ ਵਜੇ ਗਏ ਸੀ ਘਰੋਂ, ਸਾਨੂੰ ਸ਼ਾਮ ਦੇ ਚਾਰ ਪੰਜ ਵੱਜ ਗਏ ਸੀ ਮੁੜਦਿਆਂ ਨੂੰ। ਅਤੇ ਇੱਥੇ ਫਿਰ ਇਹਨਾਂ ਨੇ ਸੋਕਸ ਦੇ ਤੀਆਂ ਸੀ ਹੈ ਨਾ, ਇਹ ਕਹਿੰਦੇ ਵੀ ਸੋਕਸ ਪਾ ਕੇ ਫਿਰ ਪਾ ਕੇ ਦੇਖੋ, ਕਿਉਂਕਿ ਕਈ ਵਾਰ ਲੂਜ ਹੁੰਦੀ, ਕਈ ਵਾਰ ਟਾਈਟ ਹੁੰਦੀ ਆ ਅੰਦਰੋਂ, ਅਤੇ ਸੋਕਸ ਨਾਲ ਵੀ ਸੈੱਟ ਕਰਕੇ ਪਤਾ ਲੱਗ ਜਾਂਦਾ ਪਾ ਕੇ। ਅਤੇ ਫਿਰ ਇਹ ਕਹਿੰਦੇ ਨਹੀਂ ਵੀ ਮੈਂ ਪਾਉਣੀਆਂ ਨੇ। ਮੈਂ ਕਿਹਾ ਨਹੀਂ, ਤੁਸੀਂ ਸੋਕਸ ਪਾ ਕੇ ਦੇਖ ਲਓ, ਅਤੇ ਵੀ ਸੋਕਸ ਪਾ ਕੇ ਉਹ ਤੋਂ ਬਾਅਦ ਹੈ ਨਾ ਜੁੱਤੀ ਪਾ ਕੇ ਦੇਖੋ ਵੀ ਕਿਵੇਂ ਲੱਗਦਾ ਤੁਹਾਨੂੰ। ਅਤੇ ਬਸ ਇਹਨਾਂ ਨੇ ਟਰਾਈ ਕਰਕੇ ਅਤੇ ਫਿਰ ਅਸੀਂ ਲੈ ਲਈ ਸੀ, ਇਹਨਾਂ ਨੇ ਪਾਤੀ ਸੀ ਲਿਫਾਫੇ ਦੇ ਵਿੱਚ, ਅਤੇ ਥੋੜ੍ਹੀ ਜਿਹੀ ਕੋਸਟਲੀ ਬਤਾ ਦੱਸ ਰਹੇ ਸੀ, ਅਤੇ ਫਿਰ ਅਸੀਂ ਲੈ ਲਈ ਸੀ। ਬਸ ਇੱਥੇ ਜੁੱਤੀ ਅਸੀਂ ਲੈ ਕੇ ਫਿਰ ਅੱਗੇ ਆ ਗਏ ਸੀ। ਅਤੇ ਅਸੀਂ ਟੈਚੀ ਅਤੇ ਉਹ ਲਿਆ ਸੀ ਕਿੱਟ, ਉਹ ਅਸੀਂ ਸ਼ੋਪ 'ਤੇ ਰੱਖ ਗਏ ਸੀ। ਉਹ ਕਹਿੰਦੇ ਵੀ ਤੁਸੀਂ ਸ਼ੋਪਿੰਗ ਕਰਿਓ, ਹੋਰ ਜਿੱਥੇ ਵੀ ਜਾਣਾ ਵੀ ਆਉਂਦੇ ਹੋਏ ਚੱਕ ਲਿਓ ਸਮਾਨ। ਮੈਂ ਕਿਹਾ ਠੀਕ ਹੈ। ਅਤੇ ਬਸ ਫਿਰ ਅਸੀਂ ਅੱਗੇ ਜਾ ਰਹੇ ਸੀ ਹੈ ਨਾ, ਅਤੇ ਅੱਗੇ ਅਸੀਂ ਆ ਗਏ ਸੀ ਇੱਥੇ ਮੋਬਾਇਲ ਦੀ ਸਕਰੀਨ ਪਵਾਉਣ, ਕਿਉਂਕਿ ਇਹਨਾਂ ਦੇ ਡੈਡੀ ਦੇ ਮੋਬਾਇਲ ਦੀ ਸਕਰੀਨ ਹੈ ਨਾ ਖਰਾਬ ਹੋ ਗਈ ਸੀ। ਮੈਂ ਕਿਹਾ ਚੱਲ ਵੀ ਹੈ ਨਾ ਆਪਾਂ ਇੱਥੇ ਠੀਕ ਕਰਾ ਲੈਂਦੇ ਹਾਂ। ਅਤੇ ਬਸ ਅਸੀਂ ਠੀਕ ਕਰਾ ਕੇ ਫਿਰ ਆ ਗਏ ਸੀ ਘਰੇ। ਅਤੇ ਘਰੇ ਆ ਕੇ ਅਤੇ ਫਿਰ ਬਸ ਹੈ ਨਾ ਅਸੀਂ ਰੋਟੀ ਪਾਣੀ ਖਾਧਾ ਅਤੇ ਕਰਦੇ ਵੀਡੀਓ the and ਇੱਥੇ ਹੀ।